ਡੋਰ ਟੂ ਡੋਰ ਵੀ ਕਰ ਰਹੇ ਹਾਂ, ਨਾਲ ਕੰਮ ਵੀ ਦਿਖਾ ਰਹੇ ਹਾਂ। ਮੁਕਾਬਲਾ ਫਸਮਾ ਵੀ ਹੈ ਤੇ ਮੈਨੂੰ ਲੱਗਦਾ ਜਮਾਂ ਹੀ ਫਸਮਾ ਨਹੀਂ ਰਹਿਣਾ। ਨਪਿੰਦਰ ਜੀ, ਹਾਲਾਤ ਐਸੇ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਸਾਰੀ ਸਰਕਾਰ ਅੱਜ ਇੱਥੇ ਝੋਕਣੀ ਪੈ ਗਈ ਹੈ। ਨਾ ਕੇਵਲ ਸਰਕਾਰ, ਪਰਿਵਾਰ। ਜਦੋਂ ਸਰਕਾਰ ਆ ਜਾਏ ਤੇ ਪਰਿਵਾਰ ਆ ਜਾਏ, ਸਮਝ ਲਓ ਮਾਮਲਾ ਗੜਬੜ ਹੈ, ਕੰਮ ਖਰਾਬ ਹੈ। ਔਰ ਤੁਸੀਂ ਦੇਖੋਗੇ ਰਿਸਪੌਂਸ ਇੰਨਾ ਹੈ। ਆ ਜਿਹੜੇ ਹਾਲਾਤ ਹੈ ਜਲੰਧਰ ਦੇ, ਜਲੰਧਰ ਨੰਬਰ 1 ਸਿਟੀਜ਼ ਚੋਂ ਆਉਂਦਾ ਹੈ, ਮੇਨ ਬਾਜ਼ਾਰ ਹੈ। ਅਸੀਂ ਡੋਰ ਟੂ ਡੋਰ ਕਰ ਰਹੇ ਹਾਂ, ਇੰਨੇ ਮਾੜੇ ਹਾਲਾਤ ਨੇ ਲੋਕਾਂ ਦੇ, ਲੋਕਾਂ ਨੂੰ ਕਾਲਾ ਪਾਣੀ ਪੀਣ ਵਾਸਤੇ ਮਿਲ ਰਿਹਾ ਹੈ। ਅੱਜ ਵੀ ਇਲੈਕਸ਼ਨ ਦੇ ਸਮੇਂ ਵੀ ਲੋਕਾਂ ਨੂੰ ਅਸੀਂ ਟੈਂਕਰ ਮੁਹੱਈਆ ਕਰਾ ਰਹੇ ਹਾਂ ਕਿ ਗਰਮੀ 'ਚ ਤੁਸੀਂ, ਅਸੀਂ ਆਪਦੇ ਕੋਲੋਂ ਤੁਹਾਨੂੰ ਟੈਂਕਰ ਦੇ ਦਿੰਦੇ।
ਪਰ ਸਰਕਾਰ ਕਹਿੰਦੀ ਹੈ ਕਿ ਉਹ ਪਹਿਲਾਂ ਵਾਲਾ ਐਮਐਲਏ ਸੁੱਖ ਨਾਲ ਉਹੋ ਜਿਹਾ ਸੀ, ਕਹਿੰਦੇ ਉਹ ਤਾਂ ਹੀ ਛੱਡ ਕੇ ਭੱਜ ਗਿਆ, ਪਰ ਉਹ ਕਹਿੰਦੇ ਕਿ ਹੁਣ ਕੰਮ ਹੋਣਗੇ। ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਘਰ ਲੈ ਲਿਆ ਇੱਥੇ, ਬੇਫਿਕਰ ਹੋ ਜਾਓ।
ਨਪਿੰਦਰ ਜੀ, ਗਿੱਦੜਬਾਹਾ ਹਜੇ ਮੈਂ ਘਰ ਨਹੀਂ ਲਿਆ। ਮੈਂ ਤਿੰਨ ਇਲੈਕਸ਼ਨ ਲਗਾਤਾਰ ਉੱਥੋਂ ਲੜ ਲਿਆ। ਘਰ ਲੈਣ ਨਾਲ ਕੋਈ ਗੱਲ ਨਹੀਂ ਬਣਨੀ। ਲੋਕਾਂ ਨੂੰ ਪਤਾ ਹੈ ਕਿ ਲੀਡਰ ਜਾਣਬੁੱਝ ਕੇ ਘਰ ਜਾ ਲੈ ਕੇ ਉਦੋਂ ਬਾਅਦ 10 ਦਿਨਾਂ 'ਚ ਬੇਵਕੂਫ ਬਣਾ ਕੇ ਤੁਰ ਜਾਂਦੇ। ਲੋਕਾਂ ਦੇ ਦਿਲ 'ਚ ਜਗ੍ਹਾ ਬਣਾਉਣੀ ਪਊਗੀ, ਜਿਹੜੀ 2.5 ਸਾਲਾਂ 'ਚ ਪੰਜਾਬ ਦੇ ਮੁੱਖ ਮੰਤਰੀ ਔਰ ਆਮ ਆਦਮੀ ਪਾਰਟੀ ਸਰਕਾਰ ਲੋਕਾਂ ਦੇ ਦਿਲਾਂ 'ਚ ਜਗ੍ਹਾ ਨਹੀਂ ਬਣਾ ਸਕੀ। ਲੋਕ ਠੱਗੇ ਠੱਗੇ ਮਹਿਸੂਸ ਕਰਦੇ ਹੈ। ਅਗਰ ਸ਼ੀਤਲ ਅੰਗੁਰਾਲ ਭੱਜ ਗਿਆ, ਇੱਥੇ ਹੋਰ 5 2 3 ਐਮਐਲਏ ਹੈ। ਪੰਜਾਬ ਦੇ ਮੁੱਖ ਮੰਤਰੀ ਹੁਣ ਆਏ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸ਼ੀਤਲ ਅੰਗੁਰਾਲ ਭੱਜ ਗਿਆ ਤੇ ਮੈਂ ਉੱਥੇ ਜਾ ਕੇ ਫੋਕਸ ਕਰਾਂ, ਉਦੋਂ ਪਹਿਲਾਂ ਕਰਾਂ। ਬਾਈ ਇਲੈਕਸ਼ਨ ਦਾ ਕਿਉਂ ਇੰਤਜ਼ਾਰ ਕਰਦੇ ਹੋ ਤੁਸੀਂ ਲੋਕ? ਔਰ ਮੈਨੂੰ ਲੱਗਦਾ ਭੱਜਣ ਭਜਾਉਣ ਵਾਲਿਆਂ ਨੂੰ ਕਿਸੇ ਨੇ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ, ਕਿਸੇ ਨੇ ਵੋਟਾਂ ਨਹੀਂ ਪਾਉਣੀਆਂ। ਉਹ ਭੱਜ ਕੇ ਉਧਰ ਚਲਾ ਗਿਆ, ਤੁਸੀਂ ਕਿਹੜਾ, ਤੁਸੀਂ ਵੀ ਉਧਾਰਾ ਫੜ ਕੇ ਲਿਆਏ ਹੋ। ਪਹਿਲਾਂ ਤੁਸੀਂ ਰਿੰਕੂ ਉਧਾਰਾ ਫੜ ਕੇ ਲਿਆ, ਤੁਹਾਡੇ ਕੋਲੇ ਆਮ ਆਦਮੀ ਪਾਰਟੀ ਦਾ ਕੋਈ ਉਮੀਦਵਾਰ ਹੀ ਹੈ ਨਹੀਂ। ਮੈਂਬਰ ਆਫ ਪਾਰਲੀਮੈਂਟ ਕਿਉਂ ਆ ਰਹੇ? ਤੁਸੀਂ ਪਹਿਲਾਂ ਰਿੰਕੂ ਫੜ ਕੇ ਲੈ ਕੇ ਗਏ, ਉਹ ਭੱਜ ਗਿਆ, ਜੈਸੀ ਕਰਨੀ ਵੈਸੀ ਭਰਨੀ। ਫਿਰ ਤੁਸੀਂ ਇਸ ਵਾਰੀ ਉਹ ਟੀਨੂ ਜੀ ਲਿਆਏ, ਉਹ ਵੀ ਤੁਸੀਂ ਬਾਹਰੋਂ ਲਿਆਂਦਾ। ਫਿਰ ਹੁਣ ਤੁਸੀਂ ਭਗਤ ਸਾਹਿਬ ਲਿਆਏ, ਉਹਨਾਂ ਦੇ ਪਿਤਾ ਜੀ ਹਜੇ ਵੀ ਬੀਜੇਪੀ 'ਚ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈ, ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਕੋਲੇ ਤਾਂ ਕੋਈ ਸਥਿਰ ਆਪਦਾ ਲੀਡਰ ਹੀ ਹੈ।
ਵੜਿੰਗ ਸਾਹਿਬ, ਭੱਜਣ ਭਜਾਉਣ ਵਾਲੇ ਜਿਹੜੇ ਲੀਡਰਾਂ ਦੀ ਗੱਲ ਹੈ, ਇਹ ਤਾਂ ਗਾਥਾ ਹੁਣ ਕੋਈ ਬਹੁਤੀ ਟੈਨਸ਼ਨ ਨਹੀਂ ਲੈਂਦਾ। ਅਗਲਾ ਇਹ ਵੇਖ ਲੈਂਦਾ ਵੀ ਅੱਜ ਕਿਹੜੇ ਕਿਹੜੇ ਨਾਲ ਆ, ਅਗਲੇ ਦਿਨ ਦਾ ਪਤਾ ਨਹੀਂ ਲੱਗਦਾ। ਉਹ ਜੇ ਉਧਰ ਗਏ ਤਾਂ ਨਾਲ ਇਹ ਵੀ ਕਹਿੰਦੇ ਆ, ਕਹਿੰਦੇ ਵੀ ਤੁਹਾਡੇ ਭੱਜ ਗਏ, ਕਹਿੰਦੇ ਉਧਰੋਂ ਚੱਬੇਵਾਲ ਸਾਹਿਬ ਉਹ ਉਪ ਨੇਤਾ ਸੀ ਤੁਹਾਡੇ ਵਿਧਾਨ ਸਭਾ ਦੇ, ਉਹ ਵੀ ਸਤਿ ਸ੍ਰੀ ਅਕਾਲ ਕਰ ਗਏ, ਉਧਰ ਜਾ ਕੇ ਮੈਂਬਰ ਪਾਰਲੀਮੈਂਟ ਬਣ ਗਏ। ਔਰ ਇੱਧਰ ਦੂਜੇ ਪਾਸੇ ਰਿੰਕੂ ਜੀ ਵੀ ਸੁੱਖ ਨਾਲ ਕਹਿੰਦੇ ਇੱਧਰੋਂ ਗਏ ਸੀ।
ਸੋ ਮੈਂ ਉਹੀ ਤਾਂ ਕਹਿੰਦਾ, ਰਿੰਕੂ ਜੀ ਇੱਥੋਂ ਗਏ, ਐਮਪੀ ਬਣ ਗਏ, ਹੁਣ ਰਿੰਕੂ ਜੀ ਦਾ ਕੀ ਬਣੂਗਾ? ਨਾ ਤਾਂ ਵਿਧਾਨ ਸਭਾ ਰਹੀ, ਨਾ ਮੈਂਬਰ ਆਫ ਪਾਰਲੀਮੈਂਟ ਰਹੀ। ਹੁਣ ਕਿੱਥੇ ਜਾਣਾ ਰਿੰਕੂ ਜੀ ਨੇ?
ਹੁਣ ਆਪਦੇ ਬੇਲੀ ਲਈ ਜ਼ੋਰ ਲਾ ਰਹੇ ਆ, ਉਹ ਕਹਿੰਦੇ ਪੂਰਾ ਅੰਗੁਰਾਲ ਦੇ ਨਾਲ ਕਹਿੰਦੇ ਖੜੇ ਆ ਉਹ।
ਮੈਂ ਦੇਖੋ, ਹੁਣ ਅਸਲ ਗੱਲ 'ਚ ਤਾਂ ਇਹ ਹੈ ਵੀ ਜੇ ਰਿੰਕੂ ਜੀ ਜ਼ੋਰ ਨਹੀਂ ਲਾ ਰਹੇ ਹੁਣ, ਜੇ ਅੰਗੁਰਾਲ ਜਿੱਤ ਗਿਆ ਮੰਨ ਲਾ, ਫਿਰ ਤਾਂ ਸੀਟ ਪੱਕੀ ਹੋ ਗਈ, ਫਿਰ ਰਿੰਕੂ ਦਾ ਕੀ ਬਣੂਗਾ? ਰਿੰਕੂ ਜੀ ਨਾ ਤਾਂ ਰਹਿਣਗੇ ਐਮਐਲਏ ਜੋਗਰੇ, ਲੜਨ ਜੋਗਰੇ, ਨਾ ਐਮਪੀ। ਇਹ ਲੰਮੀ ਕਹਾਣੀ ਹੈ, ਲੰਮਾ ਟਾਈਮ ਲੱਗੂਗਾ ਵੀ ਰਿੰਕੂ ਜੀ ਜ਼ੋਰ ਲਾ ਰਹੇ ਕਿ ਨਹੀਂ ਲਾ ਰਹੇ। ਜਿੱਥੋਂ ਤੱਕ ਭੱਜਣ ਭਜਾਉਣ ਵਾਲਿਆਂ ਦਾ ਗੱਲ ਹੈ, ਇੱਕ ਵਾਰੀ ਦਾਅ ਜ਼ਰੂਰ ਲੱਗ ਜਾਂਦਾ ਜਾਂ ਲਾ ਲੈਂਦਾ ਬੰਦਾ, ਜਿਵੇਂ ਚੱਬੇਵਾਲ ਨੇ ਲਾ ਲਿਆ, ਜਿਵੇਂ ਰਿੰਕੂ ਜੀ ਨੇ ਲਾ ਲਿਆ। ਉਸ ਤੋਂ ਬਾਅਦ ਕੋਈ ਗੰਢਿਆਂ ਦੇ ਭਾਅ ਨਹੀਂ ਪੁੱਛਦਾ ਇਹਨਾਂ ਲੋਕਾਂ ਨੂੰ। ਔਰ ਇਹਨਾਂ ਲੋਕਾਂ ਨੇ
ਪਰ ਇਹ ਇੱਕ ਪਲੱਸ ਪੁਆਇੰਟ ਜਿਹੜਾ ਇਹ ਮੰਨਿਆ ਜਾ ਰਿਹਾ, ਕਹਿੰਦੇ ਕਿ ਮੁੱਖ ਮੰਤਰੀ ਜਾਂ ਉਹਨਾਂ ਦੇ ਜਿਹੜੇ ਸਾਥੀ ਨੇ ਉਹ ਇਹ ਪ੍ਰਚਾਰ ਕਰਦੇ ਨੇ ਕਿ ਦੇਖੋ ਸਰਕਾਰ ਹੈ, ਹਲੇ ਅੱਧੀ ਸਰਕਾਰ ਪਈ ਆ ਇਸ ਟਰਮ ਦੀ, ਗਾਂਹ ਦਾ ਗਾਂਹ ਪਤਾ ਲੱਗਣਾ, ਔਰ ਅੱਧੀ ਸਰਕਾਰ ਪਈ ਆ ਤੇ ਉਹ ਕਹਿੰਦੇ ਵੀ ਕੰਮ ਵੱਧ ਤੋਂ ਵੱਧ ਹੋਣਗੇ, ਐਮਐਲਏ ਦੇ ਨਾਲ ਮੁੱਖ ਮੰਤਰੀ ਦਾ ਕੰਬੋ ਪੈਕ ਮਿਲੀ ਜਾਂਦਾ, ਤੇ ਫਿਰ ਐਸੇ ਹਾਲਾਤਾਂ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਲੋਕ ਤੁਹਾਡੇ ਵੱਲ ਆਉਣ?
ਪਹਿਲਾਂ ਸੁਣੋ, ਸਵਾ ਸਾਲ ਪਹਿਲਾਂ ਵੀ ਤਾਂ ਕੰਬੋ ਪੈਕ ਮਿਲਿਆ ਸੀ, ਉਦੋਂ ਵੀ ਤਾਂ ਰਿੰਕੂ ਦੇ ਨਾਲ ਮੁੱਖ ਮੰਤਰੀ ਫੇਰ ਆਇਆ ਸੀ ਵੀ ਮੁੱਖ ਮੰਤਰੀ ਬਣ ਰਿਹਾ ਹੈ, ਰਿੰਕੂ ਨੂੰ ਜਿਤਾਓ। ਇੱਕ ਵਾਰੀ ਕੰਬੋ ਪੈਕ ਦੇ ਵਿੱਚ ਲੋਕ ਫਿਦਾ ਹੋ ਜਾਂਦੇ ਆ, ਵਾਰੀ-ਵਾਰੀ ਕੰਬੋ ਪੈਕ ਚੱਲਦਾ ਨਹੀਂ। ਅੱਜ ਕੱਲ ਆਪਸ਼ਨਸ ਬਹੁਤ ਹੈ। ਜੇ ਅੱਜ ਸਬਵੇ ਖਾਣਾ ਤਾਂ ਤੜਕੇ ਬਰਗਰ ਕਿੰਗ ਹੈ, ਪਰਸੋਂ ਮੈਕਡੋਨਲਡ ਹੈ, ਚੌਥੇ ਕੋਈ ਹੋਰ ਸਵਾਗਤ ਹੈ।
ਪਰ ਲੋਕ ਇਹ ਨਾ ਸੋਚਣ ਲੱਗ ਜਾਣ ਵੀ ਉੱਥੇ ਲੁਧਿਆਣੇ ਤੁਸੀਂ ਜਿੱਤੇ, ਰਵਨੀਤ ਬਿੱਟੂ ਨੂੰ ਤੁਸੀਂ ਤਾਂ ਹਰਾਇਆ, ਉਹ ਮੰਤਰੀ ਬਣ ਕੇ ਬੈਠ ਗਿਆ।
ਮੇਰੇ ਕਹਿਣ ਮੇਰੇ doesn't make any difference. ਜਨਤਾ 'ਚ ਦਿਲਾਂ 'ਚ ਜਿੱਤਣਾ ਚਾਹੀਦਾ ਹੈ। ਐ ਕਿਸੇ ਨੂੰ ਲੋਕਤੰਤਰ 'ਚ ਇਹੀ ਤਾਂ ਹਾਲਾਤ ਹੈ। ਤੁਸੀਂ ਦੇਖੋਗੇ ਅੱਜ ਤੀਜੀ ਵਾਰੀ ਬੀਜੇਪੀ ਦੀ ਸਰਕਾਰ ਬਣੀ ਹੈ, ਇਸ ਦੇ ਬਾਵਜੂਦ ਲੋਕ ਰਾਹੁਲ ਗਾਂਧੀ ਦੀ ਪ੍ਰਸ਼ੰਸਾ ਜ਼ਿਆਦਾ ਕਰ ਰਹੇ ਹੈ। ਕਿਸੇ ਨੂੰ ਚਾਅ ਨਹੀਂ ਹੈ, ਬੇਸ਼ੱਕ ਉਹ ਬਣ ਗਏ। ਗੱਲ ਯਾਰ ਲੀਡਰਸ਼ਿਪ ਕੁਆਲਿਟੀ ਦੀ ਹੈ। ਸੋ ਲੋਕਾਂ ਨੂੰ ਇਸ ਗੱਲ ਦਾ ਭਲੀ ਭਾਂਤੀ ਪਤਾ ਹੈ ਕਿ ਪਹਿਲਾਂ ਇਹ ਕਹਿੰਦੇ ਸੀ ਰਿੰਕੂ ਨੂੰ ਜਿਤਾਓ ਤੇ ਕੰਬੋ ਪੈਕ ਮਿਲੇਗਾ, ਨਜ਼ਾਰੇ ਲਿਆ ਦਿਆਂਗੇ। ਇਸੇ ਜਲੰਧਰ ਵੈਸਟ ਤੋਂ ਰਿੰਕੂ ਜਿੱਤਿਆ ਸੀਗਾ, ਮੈਂਬਰ ਆਫ ਪਾਰਲੀਮੈਂਟ ਬਣਿਆ ਸੀ। ਆਹ ਗੰਦ ਵੇਖ ਲਓ ਤੁਸੀਂ, ਆਹ ਜਿਹੜਾ ਨੀਚੇ ਪਿਆ ਹੈ, ਆਹ ਹਾਲਾਤ ਹੈ। ਫੇਰ ਤੁਸੀਂ ਕਿਹਾ ਵੀ ਆਹ ਸਾਡੇ 80 ਨੂੰ ਜਿਤਾਓ, ਹਰਾਤਾ ਲੋਕ। ਸੋ ਇਹ ਕੰਬੋ ਪੈਕ ਨਹੀਂ ਚੱਲਣੇ। ਮੇਰੀ ਇੱਕ ਗੱਲ ਲਿਖ ਲਓ, ਮਾਨ ਸਾਹਿਬ ਕਹਿੰਦੇ ਹੁੰਦੇ ਨਾ ਲਿਖ ਲਓ, ਮੈਂ ਲਿਖ ਕੇ ਦੇਣਾ। Jalandhar West seat Aam Aadmi Party ਬੁਰੇ ਤਰੀਕੇ ਨਾਲ ਹਾਰ ਚੁੱਕੀ।
ਮੁੱਖ ਮੰਤਰੀ ਸਾਹਿਬ ਪੂਰਾ ਰੋਡ ਸ਼ੋਅ ਚੱਲ ਰਿਹਾ ਅੱਜ ਵੀ।
ਮੈਂ ਕਿਹਾ ਗੱਲ ਸੁਣ, ਰੋਡ ਸ਼ੋਅ ਤਾਂ ਮੁੱਖ ਮੰਤਰੀ ਸਾਹਿਬ ਕਰਦੇ ਕੀ, ਅਗਲੇ ਰੋਡ ਸ਼ੋਅ ਹੀ ਕਰਦੇ। ਇਹੀ ਰੋਡ ਸ਼ੋਅ 'ਚ ਇਕੱਲੇ ਹੀ ਹੱਥ ਲਾਈ ਜਾਂਦੇ ਹੁਣ। ਔਰ ਮੇਰੀ ਗੱਲ ਯਾਦ ਰੱਖਿਓ, all the best to Chief Minister Bhagwant Singh Mann, ਕੰਮ ਗਿਆ।
ਅੱਛਾ, ਮੁਕਾਬਲਾ ਫਿਰ ਕਿਹਦੇ ਨਾਲ ਦੇਖਦੇ ਹੋ? ਜੇ ਤੁਹਾਨੂੰ ਲੱਗਦਾ ਕਿ ਇੱਕ ਨੰਬਰ ਤੇ ਤੁਸੀਂ, ਮੁਕਾਬਲਾ ਕਿਹਦੇ ਨਾਲ ਆ?
ਚੰਨੀ ਸਾਹਿਬ ਦਾ ਕੋਈ ਮੁਕਾਬਲਾ ਰਿਹਾ ਸੀ ਜਦੋਂ 1.75 ਲੱਖ ਤੇ ਨਾ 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 1.75 ਲੱਖ, ਹੁਣ ਦੋ ਤੇ ਇਹਨਾਂ ਨੂੰ ਪੁੱਛ ਲਓ ਤਿੰਨਾਂ ਚਾਰਾਂ ਨੂੰ ਵੀ ਕਿਹੜਾ ਆਊਗਾ।
ਚੱਲ ਦੋ ਤੇ ਕੋਈ ਤਾਂ ਆਉਂਦਾ ਨਾ।
ਮੈਂ ਵੀ ਗੱਲ ਯਾਦ ਰੱਖੋ, ਸੁਰਿੰਦਰ ਕੌਰ 4 ਵਾਰ ਦੀ ਕੌਂਸਲਰ, ਪੱਕੀ ਕੱਟੜ ਕਾਂਗਰਸੀ, ਇਮਾਨਦਾਰ, ਜਿਹਦਾ ਲੋਕ ਪਸੰਦ ਕਰਦੇ ਆ ਛਵੀ, ਔਰ 50% ਆਬਾਦੀ ਤੋਂ ਵੱਧ ਔਰਤਾਂ ਦੀ ਆਬਾਦੀ ਹੋ ਗਈ ਹੈ। ਮੈਨੂੰ ਲੱਗਦਾ ਕਿ ਜਿਹਦੇ ਘਰ ਤੇ ਝੰਡਾ, ਅਸੀਂ ਨਾਰਾ ਵੀ ਦਿੱਤਾ ਝੰਡਾ ਛੱਤ ਤੇ ਤੇ ਵੋਟ ਹੱਥ ਤੇ, ਜਿਹਦੇ ਘਰ ਤੇ ਝੰਡਾ ਝਾੜੂ ਦਾ ਲੱਗਿਆ ਔਰ ਬੀਜੇਪੀ ਦਾ ਲੱਗਿਆ, ਵੋਟ ਕਾਂਗਰਸ ਨੂੰ ਪੈਣੀ ਹੈ ਉੱਥੋਂ।
ਅੱਛਾ, ਉਧਰ ਦੂਜੇ ਸਾਥੀਆਂ ਦੀ ਵੀ ਗੱਲ ਕਰ ਲਈਏ। ਉਧਰ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ, ਉਹ ਹਲੇ ਥੋੜੀ ਪਹਿਲਾਂ ਕਨਫਿਊਜ਼ਨ ਸੀ ਵੀ ਅਕਾਲੀ ਦਲ ਕਿੱਧਰ ਹੈ, ਉਹ ਇੱਕ ਕਨਫਿਊਜ਼ਨ ਤਾਂ ਅੱਜ ਦੂਰ ਹੋ ਗਈ, ਕੈਂਡੀਡੇਟ ਸਾਹਿਬ ਉਧਰ ਚਲੇ ਗਏ।
ਅਕਾਲੀ ਦਲ ਦਾ ਕੈਂਡੀਡੇਟ ਵੀ ਚਲਾ ਗਿਆ, ਅਕਾਲੀ ਦਲ ਦਾ।
ਪਰ ਅਕਾਲੀ ਦਲ ਤਾਂ ਪਹਿਲਾਂ ਹੀ ਬਹੁਜਨ ਸਮਾਜ ਪਾਰਟੀ ਨੂੰ ਕਹਿੰਦੇ ਸੀ ਅਸੀਂ ਸਪੋਰਟ ਦੇਣੀ ਹੈ।
ਦੇਖੋ, ਮਾਨ ਸਾਹਿਬ ਨੂੰ ਚਾਅ ਬੜਾ ਚੜ੍ਹਿਆ ਵੀ ਅਕਾਲੀ ਦਲ ਦਾ ਕੈਂਡੀਡੇਟ ਸਾਡੇ ਨਹੀਂ ਆ ਗਿਆ ਤੇ ਕੰਮ ਬਣ ਗਿਆ। ਜੇ ਮਾਨ ਸਾਹਿਬ ਮੁੱਖ, ਜੇ ਸੁਖਬੀਰ ਬਾਦਲ ਨੂੰ ਵੀ ਜੁਆਇਨ ਕਰਾ ਲੈਣ ਨਾ ਹੁਣ, ਤਦ ਵੀ ਗੱਲ ਨਹੀਂ ਬਣਨੀ। ਸੋ ਇਹ ਹੁਣ ਕਿਸੇ ਨਾਲ ਕਿਹੜਾ ਮਰਜ਼ੀ ਦਲ ਰਲ ਜੇ, ਕੰਮ ਖਰਾਬ। ਮੈਂ ਤਾਂ ਕਿਹਾ ਸੀ ਕਿ ਕੱਲਾ ਹੁਣ ਬਾਦਲ ਦਲ ਰਹਿ ਜਾਣਾ ਹੈ, ਅਕਾਲੀ ਦਲ ਖਤਮ ਹੋ ਜਾਣਾ ਹੈ। ਇਹ ਰਾਜੇ ਵੜਿੰਗ ਦੀ 3 ਸਾਲ ਪਹਿਲਾਂ ਦੀ ਕਹਾਣੀ ਹੈ। ਮੈਂ ਕਿਹਾ ਸੀ ਬਾਦਲ ਭਵਿੱਖਬਾਣੀ, ਭਵਿੱਖਬਾਣੀ।
ਕਹਾਣੀ ਕਿ ਭਵਿੱਖਬਾਣੀ? ਆ ਤੁਸੀਂ ਉਦੋਂ ਤਾਂ ਜੋਸ਼ੀ ਬਣੇ ਸੀ ਨਾ।
ਹਾਂ, ਨਹੀਂ, ਜੋਸ਼ੀ ਨਹੀਂ ਨਪਿੰਦਰ, ਮੌਸਮ ਤੋਂ ਅੰਦਾਜ਼ਾ ਲੱਗ ਜਾਂਦਾ ਕਿ ਹੁਣ ਮੀਂਹ ਪੈਣ ਵਾਲਾ ਹੈ।
ਤਾਂ ਅਮਰਿੰਦਰ ਸਿੰਘ raja warring Jalandhar ਦੀਆਂ ਗਲੀਆਂ ਦੇ ਵਿੱਚ, ਜਲੰਧਰ ਵੈਸਟ, ਜਲੰਧਰ ਪੱਛਮੀ ਦੀਆਂ ਗਲੀਆਂ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ। ਸਾਰੀ ਵਾਹ, ਜਿਵੇਂ ਅਸੀਂ ਪਹਿਲਾਂ ਗੱਲ ਕਰ ਰਹੇ ਸੀ ਕਿ ਸਾਰੀ ਵਾਹ ਲਾਈ ਜਾ ਰਹੀ ਆ ਕਿ ਕਿਵੇਂ ਹਵਾ ਦਾ ਰੁਖ ਆਪਦੇ ਵੱਲ ਕਰਨਾ ਹੈ।
ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ raja warring ਵੀ ਇੱਥੇ ਡੋਰ ਟੂ ਡੋਰ ਕੰਪੇਨ ਕਰ ਰਹੇ ਨੇ ਆਪਣੇ ਉਮੀਦਵਾਰ ਦੇ ਲਈ। ਤਾਂ ਇਹ ਪ੍ਰਚਾਰ ਕਰਨ ਦੇ ਲਈ ਵੱਖ-ਵੱਖ ਮੁਹੱਲਿਆਂ ਦੇ ਵਿੱਚ ਜਾ ਰਹੇ ਨੇ ਖੁਦ ਅਮਰਿੰਦਰ ਸਿੰਘ raja warring. Warring ਸਾਹਿਬ, ਪ੍ਰਚਾਰ ਕਰ ਰਹੇ ਹੋ ਡੋਰ ਟੂ ਡੋਰ, ਮੁਕਾਬਲਾ ਕਹਿੰਦੇ ਇੱਥੇ ਐਤਕੀ ਕਾਫੀ ਫਸਮਾ।